ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਸਰਬਜੀਤ ਕੌਰ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਤੇ ਅੱਜ ਫਿਰ ਆਪਾਂ ਲੈ ਕੇ ਆਏ ਹਾਂ ਜੀ ਗੱਲਾਂ ਕੰਮ ਦੀਆਂ, ਕੰਮ ਦੀਆਂ ਗੱਲਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਪਹਿਲੀ ਗੱਲ। ਕਹਿੰਦੇ ਜਦੋਂ ਕਿਸੇ ਇਨਸਾਨ ਨੂੰ ਆਪਦੀਆਂ ਗਲਤੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ ਨਾ, ਸੱਚ ਜਾਣਿਓ, ਸੱਚ ਜਾਣਿਓ, ਅਸਲੀ ਅਕਲ ਉਹਨੂੰ ਉਸੇ ਦਿਨ ਆਉਂਦੀ ਆ। ਸਮਝ ਲਓ ਕਿ ਵਾਕਈ ਬੰਦਾ ਸਮਝਦਾਰ ਹੋਣਾ ਸ਼ੁਰੂ ਹੋ ਗਿਆ ਹੈ। ਦੂਜੀ ਗੱਲ, ਕਹਿੰਦੇ ਜਿਵੇਂ ਜਿਵੇਂ ਸਾਡੀ ਸਮਝ ਵੱਧਦੀ ਜਾਂਦੀ ਹੈ ਨਾ, ਜਿਵੇਂ ਜਿਵੇਂ ਅਸੀਂ ਸਮਝਦਾਰ ਹੁੰਦੇ ਜਾਂਦੇ ਹਾਂ, ਸੱਚ ਜਾਣਿਓ ਸਾਡੀ ਦੂਜਿਆਂ ਨੂੰ ਮਾਫ ਕਰਨ ਦੀ ਜਿਹੜੀ ਸਮਰੱਥਾ ਹੈ ਨਾ, ਉਹ ਵੀ ਵੱਧਦੀ ਜਾਂਦੀ ਹੈ। ਤੇ ਜਦੋਂ ਅਸੀਂ ਕਿਸੇ ਨੂੰ ਮਾਫ ਕਰ ਦਿੰਦੇ ਆ ਨਾ, ਉਹ ਜਿਹੜਾ ਮਾਣ ਆ ਨਾ, ਉਹ ਹਮੇਸ਼ਾ ਸਾਡੇ ਦਿਲ ਦੇ ਅੰਦਰ ਰਹਿੰਦਾ ਆ ਤੇ ਸਾਹਮਣੇ ਵਾਲਾ ਵੀ ਤੁਹਾਡਾ ਅਹਿਸਾਨਮੰਦ ਰਹਿੰਦਾ ਆ ਕਿ ਮੈਂ ਗਲਤੀ ਕੀਤੀ ਸੀ, ਉਹਨੇ ਮੈਨੂੰ ਮਾਫ ਕਰ ਦਿੱਤਾ। ਅਗਲੀ ਗੱਲ ਇਹ ਆ, ਕਹਿੰਦੇ ਜੋ ਕੰਮ ਮਿੱਠਾ ਬੋਲਣ ਨਾਲ, ਕਹਿੰਦੇ ਜੇ ਤੁਹਾਡੀ ਬੋਲੀ ਮਿੱਠੀ ਹੈ ਨਾ, ਕਹਿੰਦੇ ਜਿਹੜਾ ਕੰਮ ਮਿੱਠਾ ਬੋਲਣ ਨਾਲ ਹੋ ਸਕਦਾ ਹੈ ਨਾ, ਉਹ ਤਲਵਾਰ ਦੀ ਧਾਰ ਤੇ ਵੀ ਨਹੀਂ ਹੋ ਸਕਦਾ। ਅਗਲੀ ਗੱਲ ਇਹ ਆ, ਕਹਿੰਦੇ ਜਿਹੜਾ ਬੰਦਾ ਖੁਦ ਆਪ ਆਪਣੀ ਮੱਤ ਤੋਂ ਅੰਨ੍ਹਾ ਹੁੰਦਾ ਆ ਨਾ, ਉਹਨੂੰ ਹੋਰ ਕੋਈ ਵੀ ਬੰਦਾ ਚੰਗਾ ਨਹੀਂ ਲੱਗਦਾ। ਉਹਨੂੰ ਲੱਗਦਾ ਮੈਂ ਸਭ ਤੋਂ ਸਿਆਣਾ ਆ। ਕਹਿੰਦੇ ਸਵਾਰਥੀ ਨੂੰ ਆਪਣੇ 'ਚ ਕੋਈ ਵੀ ਕਦੇ ਦੋਸ਼ ਨਜ਼ਰ ਨਹੀਂ ਆਉਂਦਾ। ਉਹਨੂੰ ਲੱਗਦਾ ਕਿ ਸਭ ਤੋਂ ਸਿਆਣਾ ਮੈਂ ਹੀ ਆ, ਦੋਸ਼ ਤਾਂ ਬਸ ਦੂਜਿਆਂ ਵਿੱਚ ਨੇ। ਕਹਿੰਦੇ ਤੁਹਾਡੀ ਹਰ ਗਲਤੀ ਪਹਿਲਾਂ ਕੀਤੀ ਗਲਤੀ ਨਾਲੋਂ ਵੀ ਨਵੀਂ ਤੇ ਸੁਚੱਜੀ ਹੋਣੀ ਚਾਹੀਦੀ ਹੈ। ਅਗਰ ਤੁਸੀਂ ਗਲਤੀ ਕਰਦੇ ਹੋ ਨਾ, ਇੱਕ ਵਾਰੀ ਜੋ ਤੁਸੀਂ ਗਲਤੀ ਕੀਤੀ, ਅਗਰ ਉਹ ਦੁਬਾਰਾ ਕਰੋਗੇ ਤਾਂ ਉਹ ਗੁਨਾਹ ਬਣ ਜਾਏਗਾ। ਕਹਿੰਦੇ ਅਗਰ ਕੰਮ ਕਰਦੇ ਹੋ ਤਾਂ ਤੁਸੀਂ ਗਲਤੀਆਂ ਕਰਦੇ ਹੋ, ਪਰ ਕਹਿੰਦੇ ਹਰ ਇੱਕ ਗਲਤੀ ਤੁਹਾਡੀ ਇੱਕ ਗਲਤੀ ਨਾਲੋਂ ਨਵੀਂ ਗਲਤੀ ਹੋਣੀ ਚਾਹੀਦੀ ਆ, ਜਿਹਦੇ ਤੋਂ ਤੁਸੀਂ ਬਹੁਤ ਕੁਝ ਸਿੱਖ ਕੇ ਜਾਓ। ਕਹਿੰਦੇ ਕਹਿੰਦੇ ਕੁਝ ਲੋਕ ਤੁਹਾਡੀ ਜ਼ਿੰਦਗੀ 'ਚ ਓਨਾ ਚਿਰ ਰਹਿੰਦੇ ਆ ਜਿੰਨਾ ਚਿਰ ਤੁਸੀਂ ਉਹਨਾਂ ਦਾ ਮਨੋਰੰਜਨ ਕਰਦੇ ਰਹਿੰਦੇ ਹੋ, ਤੇ ਜਦੋਂ ਤੁਸੀਂ ਉਹਨਾਂ ਦਾ ਮਨੋਰੰਜਨ ਕਰਨਾ ਬੰਦ ਕਰ ਦਿੰਦੇ ਹੋ ਨਾ, ਤਾਂ ਇਹ ਲੋਕ ਆਪਣੇ ਅਸਲੀ ਤੇਵਰ ਵਿਖਾਉਣੇ ਸ਼ੁਰੂ ਕਰ ਦਿੰਦੇ ਆ। ਸੋ ਚੰਗਾ ਇਹੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਟਾਈਮ ਰਹਿੰਦਿਆਂ ਹੀ ਜ਼ਿੰਦਗੀ ਚੋਂ ਆਊਟ ਕਰ ਦਿੱਤਾ ਜਾਵੇ। ਅਗਲੀ ਗੱਲ ਇਹ ਹੈ, ਕਹਿੰਦੇ ਮਿਹਨਤ ਕਰਦੇ ਰਹੋ, ਹਮੇਸ਼ਾ ਮਿਹਨਤ ਕਰਦੇ ਰਹੋ। ਮਿਹਨਤ ਉਹ ਚਾਬੀ ਹੈ ਜਿਹੜੀ ਕਿਸਮਤ ਦਾ ਦਰਵਾਜ਼ਾ ਖੋਲ੍ਹ ਦਿੰਦੀ ਆ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਅਗਰ ਗੱਲਾਂ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਮੈਨੂੰ ਵੀ ਹੌਸਲਾ ਮਿਲਦਾ ਹੈ। ਤੇ ਮੈਂ ਤੁਹਾਡਾ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਜਿਉਂਦੇ ਵਸਦੇ ਰਹੋ। ਧੰਨਵਾਦ।